ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਹੈ, ਕੈਨੇਡਾ ਲਈ ਸਾਰੇ ਗੈਰ ਕਾਨੂੰਨੀ ਵਿਦੇਸ਼ੀ ਨਾਗਰਿਕ ਨੂੰ ਹਟਾਉਣਾ ਅਸੰਭਵ ਹੈ। ਕੈਨੇਡਾ ਵਿੱਚ ਸਟੇਟਸ ਤੋਂ ਬਾਹਰ ਦੇ ਵਿਦੇਸ਼ੀ ਨਾਗਰਿਕਾਂ ਦਾ ਮੁੱਦਾ ਕਾਨੂੰਨੀ ਤਾਂ ਅਰਥ ਸ਼ਾਸਤਰ ਤੇ ਮਾਨਵਤਾ ਦਾ ਇੱਕ ਗੁੰਝਲਦਾਰ ਜਾਲ ਜਿਸ ਵਿੱਚ ਉਹ ਫਸ ਗਿਆ। ਹਜ਼ਾਰਾਂ ਲੋਕ ਜਿੱਥੇ ਲਿੰਬੋ ਵਿੱਚ ਰਹਿੰਦੇ ਨੇ। ਇਹ ਸਵਾਲ ਉੱਠਦਾ ਹੈ ਕਿ ਕੈਨੇਡਾ ਸੱਚਮੁੱਚ ਉਹਨਾਂ ਸਾਰੇ ਲੋਕਾਂ ਨੂੰ ਹਟਾਉਣ ਨੂੰ ਲਾਗੂ ਕਰ ਸਕਦਾ ਹੈ ਜਿਨ੍ਹਾਂ ਨੇ ਕਾਨੂੰਨੀ ਰੂਪ ਵਿੱਚ ਆਪਣੇ ਸਵਾਗਤ ਨੂੰ ਖਤਮ ਕੀਤਾ ਹੈ। ਸਾਡਾ ਮੰਨਣਾ ਹੈ ਕਿ ਭਾਵੇਂ ਕੋਈ ਵੀ ਸਰਕਾਰ ਹੋਵੇ, ਲਿਬਲਾ ਲਿਬਰਲ ਜਾਂ ਕੰਜ਼ਰਵੇਟਿਵ, ਸਾਰੇ ਗੈਰ ਕਾਨੂੰਨੀ ਵਿਦੇਸ਼ੀ ਨਾਗਰਿਕਾਂ ਨੂੰ ਹਟਾਉਣਾ ਅਸੰਭਵ ਹੈ। ਕਿਸੇ ਵੀ ਧਿਰ ਕੋਲ ਕੋਈ ਯੋਜਨਾ ਨਹੀਂ ਹੈ, ਨਾ ਹੀ ਉਹਨਾਂ ਕੋਲ ਕੋਈ ਇੱਕ ਹੋ ਸਕਦੀ ਹੈ। ਫਿਰ ਇਹ ਅਸੰਭਵ ਹੈ ਕਿਉਂਕਿ ਗੈਰ ਕਾਨੂੰਨੀ ਲੋਕ ਖੁਦ ਖੁੱਲ੍ਹ ਕੇ ਵਿਰੋਧ ਕਰ ਰਹੇ ਨੇ ਅਤੇ ਲਾਗੂ ਕਰਨ ਵਾਲੀ ਏਜੰਸੀਆਂ ਨੂੰ ਗ੍ਰਿਫਤਾਰ ਕਰਨ ਦੀ ਇੱਥੇ ਯੋਜਨਾ ਨਹੀਂ ਹੈ। ਇਹ ਲੇਖ ਬਹੁਪੱਖੀ ਹੈ ਤੇ ਡੂੰਘਾਈ ਵਿੱਚ ਖੋਜ ਕਰਦਾ ਹੈ, ਸੰਦਰਭ ਵਿੱਚ ਆਂਕੜੇ ਪ੍ਰਦਾਨ ਕਰਦਾ ਤੇ ਅਜਿਹੀ ਕਾਰਵਾਈਆਂ ਨੂੰ ਪ੍ਰਭਾਵਿਤ ਪੜਚੋਲਾਂ ਕਰਦਾ, ਜਿਸ ਵਿੱਚ ਕੈਨੇਡਾ ਵਿੱਚ ਆਊਟ ਆਫ ਸਟੇਟਸ ਨੂੰ ਸਮਝਣਾ, ਕਾਨੂੰਨੀ ਢਾਂਚਾ, ਅਧਿਕਾਰਿਕ ਅੰਕੜੇ, ਮਾਨਵਵਾਦੀ ਜ਼ਿੰਮੇਵਾਰੀਆਂ, ਕੇਸ ਸਟੱਡੀ, ਜਨਤਕ ਭਾਵਨਾਵਾਂ, ਹਟਾਉਣਾ ਦੀ ਲਾਗਤ, ਇਮੀਗ੍ਰੇਸ਼ਨ ਮੰਤਰੀ ਦਾ ਦ੍ਰਿਸ਼, ਜਨਤਕ ਵਿਰੋਧ ਤੇ ਵਕਾਲਤ, ਹਟਾਉਣ ਦੇ ਵਿਕਲਪ। ਸਭ ਤੋਂ ਪਹਿਲਾਂ ਕੈਨੇਡਾ ਵਿੱਚ ਆਊਟ ਆਫ ਸਟੇਟਸ ਨੂੰ ਸਮਝਣਾ। ਕਿਸੇ ਵਿਅਕਤੀ ਨੂੰ ਸਟੇਟ ਤੋਂ ਬਾਹਰ ਮੰਨਿਆ ਜਾਂਦਾ ਜਦੋਂ ਉਸ ਕੋਲ ਕੈਨੇਡਾ ਵਿੱਚ ਰਹਿਣ ਦੀ ਕੋਈ ਕਾਨੂੰਨੀ ਇਜਾਜ਼ਤ ਨਹੀਂ ਹੁੰਦੀ। ਇਹ ਉਦੋਂ ਹੋ ਸਕਦਾ ਜੇਕਰ ਕੋਈ ਵਿਅਕਤੀ ਆਪਣੇ ਵੀਜ਼ੇ ਤੋਂ ਵੱਧ ਠਹਿਰਦਾ ਹੈ, ਅਧਿਕਾਰ ਤੋਂ ਬਿਨਾਂ ਕੰਮ ਕਰਦਾ ਜਾਂ ਫਿਰ ਠਹਿਰਨ ਦੀਆਂ ਸ਼ਰਤਾਂ ਨੂੰ ਬਰਕਰਾਰ ਰੱਖਣ ਵਿੱਚ ਅਸਫਲ ਰਹਿੰਦਾ। ਕਾਨੂੰਨੀ ਦਾਖਲਾ ਪਰ ਜ਼ਿਆਦਾ ਠਹਿਰਿਆ ਹੋਇਆ। ਬਹੁਤ ਸਾਰੇ ਅਸਥਾਈ ਵੀਜ਼ਿਆਂ ਤੇ ਕੈਨੇਡਾ ਵਿੱਚ ਦਾਖਲ ਹੁੰਦੇ ਨੇ ਜੋ ਆਪਣੀ ਮਿਆਦ ਪੁੱਗਣ ਤੋਂ ਬਾਅਦ ਵੀ ਇੱਥੇ ਰਹਿੰਦੇ ਨੇ। ਠਹਿਰਨ ਦੀਆਂ ਸ਼ਰਤਾਂ ਦੀ ਉਲੰਘਣਾ, ਇਸ ਵਿੱਚ ਸਹੀ ਪਰਮਿਟ ਤੋਂ ਬਿਨਾਂ ਕੰਮ ਜਾਂ ਲੋੜ ਪੈਣ ਤੇ ਨਾ ਛੱਡਣਾ ਸ਼ਾਮਲ ਹੈ। ਕਾਨੂੰਨੀ ਢਾਂਚੇ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਇਮੀਗ੍ਰੇਸ਼ਨ ਤੇ ਰਿਫਿਊਜੀ ਪ੍ਰੋਟੋ ਪ੍ਰੋਟੈਕਸ਼ਨ ਐਕਟ ਤਿੰਨ ਕਿਸਮ ਦੇ ਆਦੇਸ਼ਾਂ ਨੂੰ ਹਟਾਉਂਦਾ ਹੈ: ਰਵਾਨਗੀ, ਬੇਦਖਲੀ, ਦੇਸ਼ ਨਿਕਾਲੇ। ਹਰੇਕ ਭਵਿੱਖ ਦੇ ਦਾਖਲੇ ਲਈ ਵੱਖ-ਵੱਖ ਪ੍ਰਭਾਵਾਂ ਨਾਲ ਹਟਾਉਣ ਦੀ ਪ੍ਰਕਿਰਿਆ ਦੀ ਰੂਪਰੇਖਾ ਦਿੰਦਾ। ਇਹਨਾਂ ਹੁਕਮਾਂ ਨੂੰ ਵਿਸਥਾਰ ਵਿੱਚ ਸਮਝਣਾ ਪੈਂਦਾ ਹੈ। ਮਾਨਵਵਾਦੀ ਤੇ ਹਮਦਰਦੀ ਆਧਾਰ, ਪਰਿਵਾਰਕ ਸਬੰਧਾਂ, ਕੈਨੇਡਾ ਵਿੱਚ ਸਥਾਪਨਾ, ਹਟਾਏ ਜਾਣ ਸੰਭਵੀ ਮੁਕਾਬਲੇ ਵਰਗੇ ਕਾਰਕਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਥਿਤੀ ਤੋਂ ਬਾਹਰ ਵਾਲਿਆਂ ਨੂੰ ਸੂਬਾਈ ਨਿਵਾਸ ਲਈ ਅਰਜ਼ੀਆਂ ਦੇਣ ਲਈ ਇੱਕ ਮਾਰਗ ਨੂੰ ਪ੍ਰਦਾਨ ਕਰਦਾ ਹੈ। ਆਧਾਰ ਅਧਿਕਾਰਕ ਅੰਕੜੇ ਦੀ ਗੱਲ ਕੀਤੀ ਜਾਵੇ, ਬੈਕਲਾਗ ਅਤੇ ਦੂਜੀਆਂ ਵਸਤੂਆਂ, ਸੀ ਬੀ ਐਸ ਏ ਲਗਭਗ ਦੋ ਲੱਖ ਪੰਦਰਾਂ ਹਜ਼ਾਰ ਵਿਦੇਸ਼ੀ ਨਾਗਰਿਕਾਂ ਨੂੰ ਬੈਕਲਾਗ ਨੂੰ ਹਟਾਉਣ ਲਈ ਆਦੇਸ਼ਾਂ ਦੇ ਅਧੀਨ ਰਿਪੋਰਟ ਕਰਦਾ। ਅਜੇ ਤੱਕ ਦੇਸ਼ ਉਹਨਾਂ ਨੇ ਨਹੀਂ ਛੱਡਿਆ ਇਸ ਨੰਬਰ ਵਿੱਚ ਸ਼ਾਮਲ ਨੇ। ਨਿਗਰਾਨੀ ਸੂਚੀ, ਜਿੱਥੇ ਇੱਕ ਲੱਖ ਵੀਹ ਹਜ਼ਾਰ ਵਿਅਕਤੀ ਫੈਸਲੇ ਜਾਂ ਅਗਲੀ ਕਾਰਵਾਈ ਦੀ ਉਡੀਕ ਕਰ ਰਹੇ ਨੇ। ਲੋੜੀਂਦੀ ਵਸਤੂ ਸੂਚੀ, ਲਗਭਗ ਚਾਲੀ ਹਜ਼ਾਰ ਜੋ ਹਟਾਉਣ ਦੀਆਂ ਕਾਰਵਾਈਆਂ ਦੀ ਪਾਲਣਾ ਕਰਨ ਵਿੱਚ ਅਸਫਲ ਰਹੇ ਨੇ। ਸਟੇ ਇਨਵੈਂਟਰੀ, ਚੱਲ ਰਹੇ ਕਾਨੂੰਨੀ ਮਾਨਵਵਾਦੀ ਵਿਚਾਰਾਂ ਤੇ ਲਗਭਗ ਪਚਵੰਜਾ ਹਜ਼ਾਰ ਆਪਣੇ ਹਟਾਉਣ ਨੂੰ ਰੋਕਾਂ ਦੇ ਵਿੱਚ ਜਿੱਥੇ ਲੱਗੇ ਹੋਏ ਨੇ ਕਿ ਸਟੇ ਉਹਨਾਂ ਦੇ ਕੋਲ ਹੈ। ਸਾਲਾਨਾ ਹਟਾਉਣ ਦੀ ਜਿੱਥੇ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਤੇਈ ਵਿੱਚ ਕੈਨੇਡਾ ਸਿਰਫ ਪੰਜ ਹਜ਼ਾਰ ਤਿੰਨ ਸੌ ਵਿਦੇਸ਼ੀ ਨਾਗਰਿਕਾਂ ਨੂੰ ਹਟਾਉਣ ਵਿੱਚ ਕਾਮਯਾਬ ਰਿਹਾ, ਜੋ ਹਟਾਉਣ ਦੇ ਆਦੇਸ਼ਾਂ ਤੋਂ ਬਹੁਤ ਘੱਟ ਹੈ, ਜੋ ਲਾਗੂ ਕਰਨ ਵਿੱਚ ਚੁਣੌਤੀਆਂ ਦਰਸਾਉਂਦਾ ਹੈ। ਮਾਨਵਵਾਦੀ ਜ਼ਿੰਮੇਵਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਸਿਧਾਂਤਾਂ ਪ੍ਰਤੀ ਆਪਣੀ ਵਚਨਬੱਧਤਾ ਨੂੰ ਦੁਬਾਰਾ ਹਟਾਉਣ ਲਈ ਕੈਨੇਡਾ ਦੀ ਇੱਕ ਮਹੱਤਵਪੂਰਨ ਤੌਰ ਤੇ ਪ੍ਰਭਾਵਿਤ ਹੈ। ਸ਼ਰਨਾਰਥੀ ਦਾਅਵੇ। ਸਤੰਬਰ ਦੋ ਹਜ਼ਾਰ ਚੌਵੀ ਤੱਕ ਕੈਨੇਡਾ ਵਿੱਚ ਜਿੱਥੇ ਤੇਰਾਂ ਇੱਕ ਲੱਖ ਬੱਤੀ ਹਜ਼ਾਰ ਪੰਜ ਸੌ ਪੱਚੀ ਸ਼ਰਨ ਦੇ ਦਾਅਵੇ ਕੀਤੇ ਗਏ ਸਨ ਤੇ ਬਹੁਤ ਸਾਰੇ ਉਹਨਾਂ ਦੁਆਰਾ ਕੀਤੇ ਗਏ ਜੋ ਸ਼ਾਇਦ ਸਥਿਤੀ ਤੋਂ ਬਾਹਰ ਹੋ ਸਕਦੇ ਨੇ। ਇਹਨਾਂ ਦਾਅਵਿਆਂ ਨਾਲ ਨਜਿੱਠਣ ਦੀ ਪ੍ਰਕਿਰਿਆ ਵਿੱਚ ਕਾਫੀ ਸਾਲ ਲੱਗ ਸਕਦੇ ਨੇ, ਜਿਸ ਨੂੰ ਹਟਾਉਣ ਤੇ ਰੋਕ ਲਗਾਈ ਜਾ ਸਕਦੀ ਹੈ। ਬਾਲ ਸੁਰੱਖਿਆ ਬੱਚਿਆਂ ਦੇ ਸਰਵੋਤਮ ਹਿੱਤ ਇੱਕ ਪ੍ਰਮੁੱਖ ਵਿਚਾਰ ਹੈ। ਉਦਾਹਰਨ ਦੇ ਲਈ ਦੋ ਹਜ਼ਾਰ ਤੇਈ ਵਿੱਚ ਬੱਚੇ ਦੇ ਵੱਖ ਹੋਣ ਤੋਂ ਬਚਣ ਲਈ ਬੱਚਿਆਂ ਵਾਲੇ ਲੋਕਾਂ ਨੂੰ ਇੱਕ ਮਾਨਵਵਾਦੀ ਪ੍ਰੋਗਰਾਮ ਦੇ ਤਹਿਤ ਇੱਕ ਸੌ ਸਤਾਹਠ ਪਰਮਿਟ ਸਥਿਤੀ ਤੋਂ ਬਾਹਰ ਵਾਲੇ ਵਿਅਕਤੀਆਂ ਨੂੰ ਜਾਰੀ ਕੀਤੇ ਗਏ ਸਨ। ਪਰਿਵਾਰਕ ਏਕਤਾ ਨੀਤੀ ਅਕਸਰ ਪਰਿਵਾਰ ਏਕਤਾ ਨੂੰ ਬਣਾਈ ਰੱਖਣ ਵੱਲ ਝੁਕਦੀ ਹੈ, ਜਿਸ ਦੇ ਨਤੀਜੇ ਵਜੋਂ ਵਿਅਕਤੀਆਂ ਨੂੰ ਰਹਿਣ ਦੀ ਇਜਾਜ਼ਤ ਦੇਣ ਲਈ ਅਖਤਿਆਰੀ ਫੈਸਲੇ ਹੋ ਸਕਦੇ ਨੇ। ਕੇਸ ਸਟੱਡੀ ਤੇ ਜਨਤਕ ਭਾਵਨਾਵਾਂ। ਗੈਰ ਦਸਤਾਵੇਜ਼ੀ ਮਜ਼ਦੂਰ ਵਿਰੋਧ। ਦੋ ਹਜ਼ਾਰ ਚੌਵੀ ਵਿੱਚ ਟੋਰਾਂਟੋ ਦੇ ਅੰਦਰ ਇੱਕ ਮਹੱਤਵਪੂਰਨ ਵਿਰੋਧ ਪ੍ਰਦਰਸ਼ਨ ਨੇ ਪੱਚੀ ਸੌ ਗੈਰ ਦਸਤਾਵੇਜ਼ੀ ਰਾਹਤ ਕਾਮਿਆਂ ਦੀ ਰੈਲੀ ਦੇਖੀ ਗਈ, ਜਿਸ ਵਿੱਚ ਕਾਨੂੰਨੀਕਰਨ ਦੀ ਮੰਗ ਕਰਦੇ ਹੋਏ ਉਸਾਰੀ ਤੇ ਖੇਤੀਬਾੜੀ ਵਰਗੇ ਕਿੱਤਿਆਂ ਵਿੱਚ ਆਪਣੇ ਭਰਪੂਰ ਯੋਗਦਾਨ ਦਾ ਪ੍ਰਦਰਸ਼ਨ ਉਹਨਾਂ ਵੱਲੋਂ ਕੀਤਾ ਗਿਆ। ਪਬਲਿਕ ਓਪੀਨੀਅਨ ਇੱਕ ਦੋ ਹਜ਼ਾਰ ਤੇਈ ਵਿੱਚ ਐਂਗਸ ਰੀਡ ਇੰਸਟੀਚਿਊਟ ਪੋਲਸ ਨੇ ਖੁਲਾਸਾ ਕੀਤਾ ਕਿ ਛਪੰਜਾ ਪਰਸੈਂਟ ਕੈਨੇਡੀਅਨ ਗੈਰ ਦਸਤਾਵੇਜ਼ੀ ਕਾਮਿਆਂ ਲਈ ਕਿਸੇ ਵੀ ਕਿਸਮ ਦੀ ਮਾਫੀ ਦਾ ਸਮਰਥਨ ਕਰਦੇ ਨੇ, ਜੋ ਰੈਗੂਲਾਈਜੇਸ਼ਨ ਪ੍ਰਤੀ ਜਨਤਕ ਭਾਵਨਾ ਵਿੱਚ ਇੱਕ ਤਬਦੀਲੀ ਨੂੰ ਦਰਸਾਉਂਦਾ। ਹਟਾਉਣ ਦੀ ਲਾਗਤ। ਸਟੇਟਸ ਤੋਂ ਬਾਹਰ ਦੇ ਨਾਗਰਿਕ ਨੂੰ ਹਟਾਉਣ ਦਾ ਵਿੱਤੀ ਪਹਿਲੂ ਇੱਕ ਮਹੱਤਵਪੂਰਨ ਵਿਚਾਰ ਹੈ। ਸਿੱਧੀਆਂ ਲਾਗਤਾਂ। ਇੱਕ ਹਟਾਉਣ ਲਈ C B S A ਦੀ ਲਾਗਤ ਜਿੱਥੇ ਪੰਜ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਦੇ ਵਿਚਕਾਰ ਹੋ ਸਕਦੀ ਹੈ, ਜਿਸ ਵਿੱਚ ਨਜ਼ਰਬੰਦੀ, ਐਕਸਟਰਾ ਕਾਰਸ ਅਤੇ ਅੰਤਰਰਾਸ਼ਟਰੀ ਯਾਤਰਾ ਦੇ ਗੁੰਝਲਦਾਰ ਮਾਮਲਿਆਂ ਦੀ ਉੱਚ ਤੇ ਅੰਤਮ ਫੈਸਲੇ। ਅਸਿੱਧੇ ਖਰਚੇ। ਕਾਨੂੰਨੀ ਲੜਾਈ, ਨਜ਼ਰਬੰਦ, ਪ੍ਰਸ਼ਾਸਨਿਕ ਕੋਸ਼ਿਸ਼ਾਂ ਖਰਚੇ ਵਿੱਚ ਵਾਧਾ ਕਰਦੀਆਂ ਨੇ, ਸੰਭਾਵਿਤ ਤੌਰ ਤੇ ਕੇ ਪ੍ਰਤੀ ਕੇਸ ਸਿੱਧੀ ਲਾਗਤ ਨੂੰ ਦੁੱਗਣਾ ਕਰ ਦਿੰਦੀਆਂ ਨੇ। ਆਰਥਿਕ ਪ੍ਰਭਾਵ। Canadian Centre for Policy Alternatives ਦੁਆਰਾ ਦੋ ਹਜ਼ਾਰ ਤੇਈ ਦੇ ਇੱਕ ਅਧਿਐਨ ਦੇ ਵਿੱਚ ਅੰਦਾਜ਼ਾ ਲਗਾਇਆ ਗਿਆ ਕਿ ਗੈਰ ਦਸਤਾਵੇਜ਼ੀ ਕਾਮੇ ਟੈਕਸ ਤੇ ਲੇਬਰ ਰਾਹੀਂ ਕੈਨੇਡਾ ਦੀ ਆਰਥਿਕਤਾ ਵਿੱਚ ਸਾਲਾਨਾ ਸੱਤ ਪੁਆਇੰਟ ਪੰਜ ਬਿਲੀਅਨ ਤੋਂ ਵੱਧ ਦਾ ਯੋਗਦਾਨ ਪਾਉਂਦੇ ਨੇ। ਆਰਥਿਕ ਯੋਗਦਾਨ ਬਨਾਮ ਜਨਤਕ ਸੁਰੱਖਿਆ। ਵਰਕਫੋਰਸ ਦਾ ਯੋਗਦਾਨ। ਖੇਤੀਬਾੜੀ ਵਰਗੇ ਸੈਕਟਰਾਂ ਵਿੱਚ ਜਿੱਥੇ ਵੀਹ ਪਰਸੈਂਟ ਕਾਮੇ ਗੈਰ ਦਸਤਾਵੇਜ਼ੀ ਹੋਣ ਦਾ ਅਨੁਮਾਨ ਤੇ ਇਸ ਕਿਰਤ ਸ਼ਕਤੀ ਤੇ ਬਹੁਤ ਜ਼ਿਆਦਾ ਨਿਰਭਰ ਕਰਦੇ ਨੇ। ਜਨਤਕ ਸੁਰੱਖਿਆ। ਇਮੀਗ੍ਰੇਸ਼ਨ ਕਾਨੂੰਨਾਂ ਨੂੰ ਬਰਕਰਾਰ ਰੱਖਣ ਅਤੇ ਜਨਤਕ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲੋੜ ਦੇ ਨਾਲ ਆਰਥਿਕ ਲਾਭਾਂ ਨੂੰ ਸੰਤੁਲਿਤ ਕਰਨਾ ਇੱਕ ਚੁਣੌਤੀ ਬਣਿਆ ਹੋਇਆ। ਨੀਤੀ ਬਹਿਸ। ਦੋ ਹਜ਼ਾਰ ਪੱਚੀ ਦੀਆਂ ਚੋਣਾਂ ਵਿੱਚ ਦੇ ਨਾਲ ਇੱਕ ਨਿਯਮਤ ਪ੍ਰੋਗਰਾਮ ਬਾਰੇ ਬਹਿਸ ਚੱਲ ਰਹੀ ਹੈ, ਜਿਵੇਂ ਕਿ ਉੱਨੀ ਸੌ ਤਿਹੱਤਰ ਵਿੱਚ ਲਗਭਗ ਉਨਤਾਲੀ ਹਜ਼ਾਰ ਗੈਰ ਦਸਤਾਵੇਜ਼ੀ ਰਹਿਤ ਨਿਵਾਸੀਆਂ ਨੂੰ ਇੱਕ ਕਾਨੂੰਨੀ ਰੂਪ ਦਿੱਤਾ ਗਿਆ ਸੀ। ਸਰਕਾਰੀ ਬਿਆਨ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਲਾਗੂ ਕਰਨ ਦੇ ਦਾਇਰਾ ਦੋਵਾਂ ਵਿਚਕਾਰ ਕਰਨ ਦੀ ਆਵਾਜ਼ ਤੇ ਸੂਖਮ ਪਹੁੰਚ ਦੇ ਸੁਝਾਅ ਦਿੱਤੇ ਨੇ। ਸਾਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਕਿ ਸਾਡੀ ਇਮੀਗ੍ਰੇਸ਼ਨ ਪ੍ਰਣਾਲੀ ਸਾਡੇ ਕਾਨੂੰਨਾਂ ਅਤੇ ਸਾਡੀ ਹਮਦਰਦੀ ਸ਼ਮੂਲੀਅਤ ਦੀਆਂ ਮੁੱਲਾਂ ਪਾਉਂਦੀ ਹੈ। ਇਮੀਗ੍ਰੇਸ਼ਨ ਮੰਤਰੀ ਦਾ ਨਜ਼ਰੀਆ। ਮੰਤਰੀਆਂ ਨੇ ਸੁਧਾਰ ਦਾ ਸੰਕੇਤ ਦਿੱਤਾ, ਪਰ ਜਟਿਲਤਾਵਾਂ ਤੇ ਵੀ ਜ਼ੋਰ ਦਿੱਤਾ। ਆਪਣੀ ਸਰਹੱਦਾਂ ਦੀ ਜ਼ਿੰਮੇਵਾਰੀ ਨਾਲ ਸੰਭਾਲਣ ਦੀ ਵਚਨਬੱਧਤਾ ਤੇ ਖੇਡ ਵਿੱਚ ਮਨੁੱਖੀ ਤੱਤਾਂ ਨੂੰ ਵੀ ਪਹਿਚਾਣ, ਹਰ ਮਾਮਲਾ ਧਿਆਨ ਵੀ ਦੇ ਨਾਲ ਵਿਚਾਰਨ ਦੀ ਮੰਗ ਵੀ ਕਰਦਾ। ਲਾਗੂ ਕਰਨ ਵਿੱਚ ਚੁਣੌਤੀਆਂ, ਜਿੱਥੇ ਸਰੋਤ ਪ੍ਰਬੰਧਾਂ ਦੋ ਹਜ਼ਾਰ ਬਾਈ ਵਿੱਚ ਸਿਰਫ ਚਾਰ ਹਜ਼ਾਰ ਨੌਂ ਸੌ ਹਟਾਉਣ ਦੇ ਨਾਲ ਸੀ ਬੀ ਐਸ ਏ ਦੀ ਸਮਰੱਥਾ ਸਪਸ਼ਟ ਤੌਰ ਤੇ ਪਤਲੀ ਹੋ ਗਈ, ਜਿਸ ਕਰਕੇ ਬੈਕਲਾਗ ਦੇ ਨਾਲ ਕਾਨੂੰਨੀ ਚੁਣੌਤੀਆਂ, ਅਪੀਲ ਪ੍ਰਕਿਰਿਆ ਸਾਲਾਂ ਦਰ ਸਾਲ ਚੱਲਦੀ ਰਹੀ। ਉਦਾਹਰਨ ਦੇ ਲਈ ਦੋ ਹਜ਼ਾਰ ਤੇਈ ਵਿੱਚ ਹਟਾਉਣ ਦੇ ਹੁਕਮਾਂ ਵਿਰੁੱਧ ਜਿੱਥੇ ਤਿੰਨ ਹਜ਼ਾਰ ਦੋ ਸੌ ਅਪੀਲਾਂ ਦਾਇਰ ਕੀਤੀਆਂ ਗਈਆਂ ਸਨ। ਅੰਤਰਰਾਸ਼ਟਰੀ ਸਬੰਧਾਂ, ਵੈਨਜ਼ੂਏਲਾ ਜਾਂ ਫਿਰ ਅਫਗਾਨਿਸਤਾਨ ਵਰਗੇ ਮਨੁੱਖੀ ਅਧਿਕਾਰਾਂ ਦੀਆਂ ਚਿੰਤਾਵਾਂ ਜਾਂ ਰਾਜਨੀਤਿਕ ਅਸਥਿਰਤਾ ਵਾਲੇ ਦੇਸ਼ਾਂ ਵਿੱਚ ਵਿਅਕਤੀਆਂ ਨੂੰ ਹਟਾਉਣ ਮਹੱਤਵਪੂਰਨ ਕੂਟਨੀਤਿਕ ਮਾਨਵਵਾਦੀ ਚੁਣੌਤੀਆਂ ਨੂੰ ਲੈ ਕੇ ਆਉਂਦਾ। ਜਨਤਕ ਵਿਰੋਧ ਤੇ ਵਕਾਲਤ। ਵਿਰੋਧ ਪ੍ਰਦਰਸ਼ਨ ਦੋ ਹਜ਼ਾਰ ਵੀਹ ਤੋਂ ਲੈ ਕੇ ਪੂਰੇ ਕੈਨੇਡਾ ਵਿੱਚ ਪੰਦਰਾਂ ਵੱਡੇ ਵਿਰੋਧ ਪ੍ਰਦਰਸ਼ਨ ਹੋਏ ਸਨ, ਜਿਸ ਵਿੱਚ ਸਭ ਤੋਂ ਵੱਧ ਮੌਂਟਰੀਅਲ ਵਿੱਚ, ਜਿੱਥੇ ਦਸ ਹਜ਼ਾਰ ਤੋਂ ਵੱਧ ਪ੍ਰਤੀਭਾਗੀਆਂ ਨੇ ਆਕਰਸ਼ਿਤ ਕੀਤਾ ਗਿਆ ਤੇ ਨਾਗਰਿਕ ਅਤੇ ਕਾਨੂੰਨੀ ਸਥਿਤੀ ਨੂੰ ਮਾਰਗ ਦੀ ਜਿੱਥੇ ਮੰਗ ਕੀਤੀ ਹੈ। ਸੋ ਕਿਤੇ ਨਾ ਕਿਤੇ ਹੁਣ ਇਸ ਦੇ ਵਿੱਚ ਵੱਡੀਆਂ ਚੁਣੌਤੀਆਂ ਜਿੱਥੇ ਸਰਕਾਰ ਦੇ ਸਾਹਮਣੇ ਨਿਕਲ ਕੇ ਆ ਰਹੀਆਂ, ਦੇਖਣਾ ਹੋਵੇਗਾ ਕਿ ਇਹਨਾਂ ਚੁਣੌਤੀਆਂ ਨੂੰ ਦੂਰ ਕਰਨ ਲਈ ਸਰਕਾਰ ਆਉਣ ਵਾਲੇ ਦਿਨਾਂ ਵਿੱਚ ਕੀ ਕਦਮ ਚੁੱਕਦੀ ਹੈ। ਤੇ ਰੀਡਿੰਗ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।